ਇਹ ਰਾਤ ਨੂੰ ਸਵੇਰ 1 ਵੇ ਨਾਲ 6 ਲੜਕੇ ਜਿਹੜੇ ਉਹ ਪਠਾਨਕੋਟ ਵੱਲੋਂ ਆਏ ਕਦੇ ਸੀ ਤੇ ਓਵਰਟੇਕ ਕਰਦੇ ਗੱਡੀ ਜਿਹੜੀ ਆ ਉਹ ਅਨ ਬੈਲੈਂਸ ਹੋ ਕੇ ਜਿਹੜੀ ਥੱਲੇ ਚਲੀ ਗਈ ਆ ਆਪਾਂ ਜਦੋਂ ਆਏ ਆ ਤੇ ਆ ਕੇ ਦੇਖਿਆ ਤੇ ਮੁੰਡੇ ਇੱਥੇ ਇਕੱਠੇ ਹੋਏ ਦੇ ਆਪਾਂ ਕਿਹਾ ਆਪ ਵੀ ਕਿੱਥੇ ਗੱਡੀ ਕਹਿੰਦੇ ਉਹਨੂੰ ਗੱਡੀ ਦਾ ਨਹੀਂ ਪਤਾ ਕਿੱਥੇ ਆ ਆਪਾਂ ਇਧਰੋਂ ਨਿਕਲੇ ਆ ਫਿਰ ਆ ਗਿਆ ਆਪਾਂ ਟਾਰ ਚ ਲੈ ਕੇ ਗੱਡੀ ਲੱਭਣੀ ਸ਼ੁਰੂ ਕਰਤੀ ਕਿ ਕਿੱਥੇ ਗੱਡੀ ਗਈ ਚਾਰ ਮੋੜੇ ਪਹਿਲਾਂ ਹੀ ਓਰੇੜੀ ਨਿਕਲ ਚੁੱਕੇ ਹਿਆ ਨਾ ਤੇ ਜਿਹੜੇ ਬਾਕੀ ਦੇ ਦੋ ਹੀ ਵਿੱਚ ਉਹਨਾਂ ਨੂੰ ਆਪਾਂ ਕਾਫੀ ਜਾਨੂੰ ਕੋਈ 20 25 ਮਿੰਟ ਲੱਗ ਗਏ ਪਾਣੀ ਦੇ ਵਿੱਚ ਪਾਣੀ ਮਤਲਬ ਕਾਫੀ ਜ਼ਿਆਦਾ ਸੀ ਉਹਨਾਂ ਨੂੰ ਖਿੱਚ ਕੇ ਆਪਾਂ ਬਾਹਰ ਕੱਢਿਆ ਤੇ ਜਿਹੜੇ ਪਹਿਲੇ ਨੂੰ ਕੱਢਿਆ ਤੇ ਉਹ ਵੀ ਐਕਸਪਾਇਰ ਹੋ ਗਿਆ ਸੀ ਹੁਣ ਆਇਆ ਹੀ ਕੋਈ ਹੋ ਗਿਆ ਇਹਨੂੰ 5-6 ਮਹੀਨੇ ਹੋਏ ਆਏ ਦੇ ਤੇ ਕਹਿੰਦੀ ਮੈਰਿਜ ਹੋਈ ਆ ਤੇ ਮੈਰਿਜ ਹੋਈ ਤੇ ਮੈਰਿਜ ਹੋ ਗੀ ਦੇਣਾਂ ਦੀ ਵਜ ਤੋਂ ਜਿਹੜੀ ਆ ਉਹ ਕੈਨੇਡਾ ਚੱਲ ਗਈ ਆ ਹੁਣ ਇਹਨਾਂ ਦਾ ਵੀ ਕੋਈ 15 ਤੋਂ 20 ਦਿਨ ਮਹੀਨਾ ਰਹਿ ਗਿਆ ਇਹ ਕਿ ਇਹਨਾਂ ਨੇ ਵੀ ਕੈਨੇਡਾ ਚੱਲ ਜਾਣਾ ਹੈ ਪਠਾਨਕੋਟ ਸ਼ਹਿਰ ਦੇ ਕਾਠ ਵਾਲਾ ਪੁਲ ਤੇ ਇੱਕ ਭਿਆਨਕ ਹਾਦਸਾ ਵਾਪਰਿਆ। ਹਾਦਸਾ ਇੰਨਾ ਪਿਆਨਕ ਸੀ ਕਿ ਸੁਣ ਕੇ ਤੁਹਾਡੇ ਵੀ ਲੂ ਕੰਡੇ ਖੜੇ ਹੋ ਜਾਣਗੇ। ਦੱਸਿਆ ਜਾ ਰਿਹਾ ਹੈ ਕਿ ਇੱਕ ਕਾਰ ਦੇ ਵਿੱਚ 6 ਨੌਜਵਾਨ ਸਵਾਰ ਸੀ ਜੋ ਕਿ ਇੱਕ ਜਨਮ ਦਿਨ ਦੀ ਪਾਰਟੀ ਤੋਂ ਘਰ ਵਾਪਸ ਜਾ ਰਹੇ ਸੀ। ਤੇ ਇੱਕ ਗੱਡੀ ਨੂੰ ਓਵਰਟੇਕ ਕਰਦੇ ਹੋਣਾਂ ਦੀ ਕਾਰ ਦਾ ਸੰਤੁਲਨ ਵਿਗੜਿਆ ਤੇ ਕਾਰ ਸਿੱਧੀ ਜਾ ਕੇ ਨਹਿਰ ਦੇ ਵਿੱਚ ਡਿੱਗ ਗਈ। ਗੱਡੀ ਵਿੱਚ ਸਵਾਰ 6 ਨੌਜਵਾਨਾਂ ਦੇ ਵਿੱਚੋਂ 2 ਦੀ ਮੌਕੇ ਤੇ ਹੀ ਮੌਤ ਹੋ ਗਈ। ਮ੍ਰਿਤਕ ਨੌਜਵਾਨਾਂ ਦੇ ਵਿੱਚੋਂ ਇੱਕ ਅਜੇ 3 ਮਹੀਨੇ ਪਹਿਲਾਂ ਹੀ ਗਿਆ ਸੀ ਤੇ ਕੁਝ ਦਿਨਾਂ ਬਾਅਦ ਹੀ ਕੈਨੇਡਾ ਜਾਣਾ ਸੀ ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ ਬਈ ਕੀ ਨਾ ਤੁਹਾਡਾ ਤੇ ਕੀ ਹਾਸਾ ਦੇ ਕਿਦੋਂ ਹੈ ਮੇਰਾ ਨਾਮ ਜੀ ਦੀਪਕ ਕੁਮਾਰ ਹੈ ਤੇ ਮੈਂ ਜਿਹੜਾ ਮੁੰਡਾ ਰਜਿਸਟਰ ਪੂਰਾ ਐਕਸਪਾਇਰ ਹੋਇਆ ਮੇਰਾ ਬ੍ਰਦਰ ਸੀ ਤੇ ਦਿਨ ਬਦਲ ਨਹੀਂ ਭਰਾ ਬਣਿਆ ਮੇਰਾ ਤੇ ਮੈਨੂੰ ਕੋਈ ਕੋਲ ਆਈ ਕਿ 2 ਵਜੇ ਕੋਈ 12 ਮਿੰਟ ਦੇ ਕੋਲ ਆਈ ਆ ਤੇ ਉਹਦੇ ਵਿੱਚ ਮੈਨੂੰ ਫੋਨ ਕਰਕੇ ਕਿਹਾ ਕਿ ਇਦਾਂ ਇਦਾਂ ਗੱਡੀ ਆੜੀ ਨਾ ਪਲਟ ਗਈ ਨੇਰ ਵਿੱਚ ਪੈ ਗਈ ਆ ਤੇ ਆਪਾਂ ਨਾ 3 ਚਾਰ ਜਨੇ ਬਾਹਰ ਆ ਗਏ ਆ ਤੇ ਬਾਕੀ ਦੋ ਜਨੇ ਵਿੱਚ ਆ ਤੇ ਮੈਂ ਸੋਚਿਆ ਮਜ਼ਾਕ ਕਰ ਰਿਹਾ ਤੇ ਮੈਂ ਕਿਹਾ ਬੋ ਜੀ ਕਿ ਮੈਂ ਕਿਹਾ ਇਦਾਂ ਮਜ਼ਾਕ ਨਾ ਕਰੋ ਚੰਗਾ ਨਹੀਂ ਲੱਗਦਾ ਕਹਿੰਦੇ ਨਹੀਂ ਸੱਚੀ ਹੋ ਗਿਆ ਤਾਂ ਆਪਾਂ ਮੈਂ ਆਪਣੇ ਭਰਾ ਨੂੰ ਥਾ ਲਿਆ ਮੈਂ ਕਿਹਾ ਚਲੋ ਇਦਾਂ ਤੇ ਗੱਲ ਹੋਈ ਆ ਕਹਿੰਦਾ ਸ਼ਾਇਦ ਕੋਈ ਸ਼ਰਾਰਤੀ ਕਰਨੀ ਹੋਗੇ ਨੇ ਕਹਿੰਦਾ ਚਲੋ ਚੱਲ ਪੰਨੇ ਜਿੱਲੇ ਜਾ ਕੇ ਆਪਾਂ ਦੇਖਿਆ ਤੇ ਅੱਗੇ ਆਏ ਆ ਤੇ ਉਹਦੇ ਘਰ ਦੇ ਨੂੰ ਫੋਨ ਕਰਤਾ ਕਿ ਇਦਾਂ ਤੇ ਗੱਲ ਹੋ ਗਈ ਆ ਕਹਿੰਦੇ ਆਪ ਤੇ ਆਪਾਂ ਜਦੋਂ ਆਏ ਆ ਤੇ ਆ ਕੇ ਦੇਖਿਆ ਤੇ ਮੁੰਡੇ ਇੱਥੇ ਇਕੱਠੇ ਹੋਏ ਦੇ ਆਪਾਂ ਕਿਹਾ ਵੀ ਕਿੱਥੇ ਗੱਡੀ ਕਹਿੰਦੇ ਆਨੂੰ ਗੱਡੀ ਦਾ ਨਹੀਂ ਪਤਾ ਕਿੱਥੇ ਆ ਆਪਾਂ ਇਧਰੋਂ ਨਿਕਲੇ ਆ ਤੇ ਰਾਗਿਆ ਆਪਾਂ ਟਰ ਚ ਲੈ ਕੇ ਗੱਡੀ ਲੱਭਣੀ ਕਿਹੜੀ ਕਰਤੀ ਕਿ ਕਿੱਥੇ ਗੱਡੀ ਗਈ ਤੇ ਜਾ ਕੇ ਆਪਾਂ ਦੋਨੇ ਭਰਾ ਮੇਰਾ ਵੱਡਾ ਬ੍ਰਦਰ ਸੂਰੇਜ ਮੈਂ ਤੇ ਸੂਰੇਜ ਗਏ ਆ ਕੋਈ ਸਵਾ 2 ਵਜੇ ਦੇ 2:30 ਦੇ ਕਰੀਬ ਗਏ ਆ ਆਪਾਂ ਥੱਲੇ ਜਾ ਕੇ ਆਪਾਂ ਨਾਲ ਕੋ ਜਿਹੜੇ ਮੁੰਡੇ ਸੀ ਉੱਪਰ ਤੇ ਦੋਨੇ ਜਣੇ ਆਪਾਂ ਤਿੰਨ ਚਾਰ ਜਣੇ ਜਾ ਕੇ ਤੇ ਗੱਡੀ ਖਿੱਚੀ ਜਿਹੜੀ ਬਾਰੀਪੂਰੀ ਖਿੱਚੀ ਆ ਚਾਰ ਮੁੰਡੇ ਪਹਿਲਾਂ ਹੀ 올ਰੀਡੀ ਨਿਕਲ ਚੁੱਕੇ ਸੀ ਹਨਾ ਤੇ ਜਿਹੜੇ ਬਾਕੀ ਦੇ ਦੋ ਹੀ ਵਿੱਚ ਉਹਨਾਂ ਨੂੰ ਆਪਾਂ ਕਾਫੀ ਜਾਨੂੰ ਕੋਈ 20 25 ਮਿੰਟ ਲੱਗ ਗਏ ਪਾਣੀ ਦੇ ਵਿੱਚ ਪਾਣੀ ਮਤਲਬ ਕਾਫੀ ਜ਼ਿਆਦਾ ਸੀ ਉਹਨਾਂ ਨੂੰ ਖਿੱਚ ਕੇ ਆਪਾਂ ਬਾਹਰ ਕੱਢਿਆ ਤੇ ਜਿਹੜੇ ਪਹਿਲੇ ਨੂੰ ਗੱਡਿਆ ਤੇ ਉਹ ਵੀ ਸਟੇਰ ਹੋ ਗਿਆ ਸੀ ਤੇ ਦੂਸਰੇ ਨੂੰ ਗੱਡਿਆ ਫਿਰ ਆਪਾਂ ਮਿੰਟੋ ਮਿੰਟੀ ਉੱਤੇ ਲਿਆਂਦਾ ਵੀ 25 ਮਿੰਟ ਲੱਗ ਗਏ ਉੱਪਰ ਚੜ੍ਹਾਉਂਦੇ ਵੀ ਮਤਲਬ ਕਾਫੀ ਜ਼ਿਆਦਾ ਤੁਹਾਨੂੰ ਪਤਾ ਦਿੱਕਤ ਹੋਈ ਤੇ ਉਸ ਤੋਂ ਬਾਅਦ ਆਪਾਂ ਚੋਹਾਨ ਹਸਪਤਲ ਲਗੇ ਉੱਥੇ ਜਾ ਕੇ ਇਹਨਾਂ ਨੂੰ ਚੈੱਕ-ਉਪ ਕਰਵਾਇਆ ਤੇ ਫਿਰ ਅੱਗੇ ਉਹਨਾਂ ਜਵਾਬ ਦੇਤਾ ਕਹਿੰਦੇ ਕੀ ਲੱਗੇ ਜਿਹੜਾ ਦੀ ਡੈਕ ਹੋਈ ਆ ਕੀ ਕੰਮ ਕਰਦੇ ਤੇ ਕਿੱਥੇ ਰਹਿੰਦੇ ਸੀ ਇਹ ਜੀ ਆਪਣਾ ਬ੍ਰਦਰ ਹੀ ਤੇ ਇਹਨਾਂ ਨੇ ਕੀ ਕਹਿੰਦੇ 6 ਸਾਲ ਤੇ 2 ਕੁ ਮਹੀਨੇ ਲੱਗਿਆ ਸੀ ਸਾਊਥ ਕੋਰੀਆ ਪਲੱਸ 2 ਆ ਚੱਲ ਗਿਆ ਸੀ ਤੇ ਹੁਣ ਆਇਆ ਹੀ ਕੋਈ ਹੋ ਗਿਆ ਇਹਨੂੰ 5-6 ਮਹੀਨੇ ਹੋਇਆ ਆਇਏ ਦੇ ਤੇ ਇਹਦੀ ਮੈਰਿਜ ਹੋਈ ਆ ਤੇ ਮੈਰਿਜ ਹੋਈ ਤੇ ਮੈਰਿਜ ਹੋ ਗਈ ਇਹਨਾਂ ਦੀ ਵਾਈਫ ਜਿਹੜੀ ਆ ਉਹ ਕੈਨੇਡਾ ਚੱਲ ਗਈ ਆ ਹੁਣ ਇਹਨਾਂ ਦਾ ਵੀ ਕੋਈ 15 ਤੋਂ 20 ਦਿਨ ਮਹੀਨਾ ਰਹਿ ਗਿਆ ਸੀ ਕਿ ਇਹਨਾਂ ਨੇ ਵੀ ਕੈਨੇਡਾ ਤੇ ਬਾਕੀ ਸਾਰੀ ਫੈਮਲੀ ਜਨਮ ਦਿਨ ਮਨਾ ਰਹੀ ਇੱਥੇ ਸ਼ਹਿਰ ਦੀ ਪ੍ਰਾਗੋਟਲ ਦੇ ਪਿੱਛੇ ਕੋਠੀ ਜਣਾ ਦੀ ਫੈਮਲੀ ਵੀ ਉੱਤੇ ਹੀ ਇਹ ਘਰ ਜਾ ਰਹੀ ਵਾਪਸੀ ਦੂਸਰੀ ਕੋਠੀ ਏਰੀਆ ਦੀ ਪਟਾ ਸਾਹ ਜਿਤੋਂ ਲੱਗੇ ਕੋਠੀ ਆ ਤੇ ਅਚਾਨਕ ਨੇਰੀ ਨੂੰ ਦੀਦੀ ਵਜਾ ਨਾਲ ਜਾਂ ਕੋਈ ਝਾਕਾ ਲੱਗਾ ਤੇ ਹੁਣ ਪਤਾ ਨਹੀਂ ਜੀ ਹਨਾ ਤੇ ਇਸ ਵਜਾ ਨਾਲ ਇਹ ਹਾਸਾ ਹੋ ਗਿਆ ਇਹ ਆ ਕਾਲਗੜ ਗੁਰਦੁਆਰਾ ਨਾ ਜਿਹੜਾ ਉਹਦੇ ਲੱਗੇ ਹੀ ਜੀ ਬਿਲਕੁਲ ਜੀ ਇਹ ਰਾਤ ਨੂੰ ਸਵਾ 1 ਵਜੇ ਨਾਲ 6 ਲੜਕੇ ਜਿਹੜੇ ਉਹ ਪਠਾਨਕੋਟ ਵੱਲੋਂ ਆਏ ਕਦੇ ਸੀ ਤੇ ওভারਟੇਕ ਕਰਦੇ ਗੱਡੀ ਜਿਹੜੀ ਆ ਉਹ ਅਨਬੈਲੈਂਸ ਹੋ ਕੇ ਜਿਹੜੀ ਥੱਲੇ ਚਲੀ ਗਈ ਆ ਕਾਰ ਦੇ ਪੋਲ ਦੇ ਬਿਲਕੁਲ ਨਾਲ 6 ਬੱਚੇ ਸੀ ਜਿਨ੍ਹਾਂ ਦੇ ਵਿੱਚੋਂ ਦੋ ਬੱਚਿਆਂ ਦੀ ਡੈਥ ਹੋ ਗਈ ਹੈ ਤੇ ਦੋ ਜਿਹੜੇ ਵਿੱਚ ਰਹਿ ਗਏ ਤੁਸੀਂ ਚਾਰ ਨਿਕਲ ਗਏ ਬੜਾ ਦੁਖਦਾਰ ਹਾਦਸਾ ਆਇਆ ਜੀ ਰਾਤ ਨੂੰ 1.5 ਵਜੇ 1.5 ਵਜੇ ਦੇ ਕਰੀਬ ਜਿਹੜਾ ਇਹ ਹਾਦਸਾ ਆਇਆ ਤੇ ਇਹਨਾਂ ਦੇ ਲਈ 3 ਮਹੀਨੇ ਪਹਿਲਾਂ ਹੀ ਵਿਆਹ ਹੋਇਆ ਤੇ ਬੜਾ ਮਤਲਬ ਦੁਖਦਾਰ ਹਾਦਸਾ ਆਇਆ ਉੱਪਰ ਜੀ ਆ ਸਰ ਇਹ ਹਾਂਜੀ ਲੋਕਲ ਜੀ ਪਲਟਾ ਸਾਹਿਬ ਦੇ ਮੁੜੇ ਹੀ ਇੱਥੋਂ ਪਠਾਨਕੋਟੋਂ ਜਾ ਰਹੇ ਸੀ ਪਿੰਡ ਵਾਲੇ ਪਾਸੇ ਨੂੰ ਤੇ ਪ੍ਰਸ਼ਾਸਨ ਨੂੰ ਅਥੇ ਜਿਹੜੀ ਆ ਉਹ ਅਥੇ ਕੱਲੜ ਲਾਈਟਾਂ ਲਾਉਣੀਆਂ ਚਾਹੀਦੀਆਂ ਜਿਹਦੇ ਨਾਲ ਰਿਫਲੈਕਟਰ ਜਨਰਲ ਪਤਾ ਲੱਗ ਜਾਏ ਕਿ ਇਸ ਪਾਸੇ ਜਿਹੜਾ ਆ ਕਿ ਖਾੜਾ ਗਿਆ ਹੈ ਕਈ ਵਾਰੀ ਜਦੋਂ ਬੰਦਾ ਘੁੰਮ ਕੇ ਜਾਂਦਾ ਉਹਨੂੰ ਪਤਾ ਹੀ ਨਹੀਂ ਲੱਗਦਾ ਕਿ ਇਸ ਪਾਸੇ ਖਾੜਾ ਜਾਂ ਕਿੰਨਾ ਕਿੰਨੀ ਡੂੰਗੀ ਹੈ ਘਟੋ ਘਟ ਵੀ ਮੈਂ 40 35 40 ਫੁੱਟ ਥੱਲੇ ਗਈ ਹੈ ਗੱਡੀ